ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਜੀ। ਅੱਜ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਤੁਹਾਡੇ ਵਾਸਤੇ ਜੀ। ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਬਲਜੀਤ ਸਿੰਘ ਆ, ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
814984391।
ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਬਾਈ ਦੂਜਾ ਸੂਈ ਆ, ਸੂਣ ਵਾਲੀ ਆ, ਪਲੂਣ ਸੂਈ ਵੀ ਆ।
ਪਲੂਣ ਸੂਈ ਵੀ ਹੈ, ਠੀਕ ਆ ਬਾਈ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਬਾਈ ਡੇਟ ਮੁਤਾਬਕ ਹਜੇ ਲੈ ਜੂ 10 ਦਿਨ, ਮੌਜ ਨਾਲ ਲੈ ਜੂ।
10 ਦਿਨ ਪਏ ਆ ਜੀ।
ਹਾਂ, 10 ਦਿਨ ਹਜੇ ਡੇਟ ਦੇ ਮੁਤਾਬਕ ਜਾਣੀ ਕਿ ਲੈ ਜੂ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
12 ਤੋਂ 13 ਕਿਲੋ ਬਾਈ ਪਲੂਣ ਨੇ।
ਜਾਊ 15 ਨੂੰ।
15 ਕਿਲੋ ਦਾ ਕੋਈ ਹੱਥ ਬਣਾ ਲਾਵੇ ਠੰਡੇ ਮਤੇ ਨੇ ਜੋ।
ਮੱਝਾਂ ਵਰਗਾ ਹੀ ਹੋਣਾ।
ਮੱਝਾਂ ਵਰਗਾ ਹੈ ਵੀ, ਮੱਝਾਂ ਵਰਗੀ ਬਾਈ, ਜਿਵੇਂ ਮਰਜੀ ਬੈਠਾ ਰਹੇ ਥੱਲੇ।
ਲਓ ਜੀ, ਜਿਹੜਾ ਇਹ ਬਰੀਡ ਤੋਂ ਨਾ ਕਈ ਬੰਦੇ ਵੀਰੇ ਡਰਦੇ ਹੁੰਦੇ ਆ ਬਈ ਗਰਮ ਨਾ ਹੋਵੇ,
ਇਹਨੂੰ ਕੋਈ ਵਹਿਮ ਹੀ ਕੋਈ ਨਹੀਂ, ਬੜਾ ਚਾਰੇ ਪਾਸੇ ਦੀ ਬੈਠਾ ਰਹੇ। ਨਾ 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 ਬਾਈ, ਬੜਾ ਜਵਾਕ ਬੈਠੀ ਜਾਣ, ਕੋਈ ਵਹਿਮ ਹੀ ਨਹੀਂ, ਭਲਾ ਉੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਨਿਆਣਾ ਬਣਾ ਪਾ ਯਾਰ, ਜਵਾਕ ਖਿੱਚੀ ਫਿਰਨ।
ਜਿਵੇਂ ਮਰਜ਼ੀ ਖਿੱਚੀ ਫਿਰਨਾ। ਤੇ ਸੈਂਗਾ ਮਾਰਦੀ ਮੂਰਤੀ ਤੋਂ।
ਸਿੰਗ ਮਾਰਦੀ ਮੂਰਤੀ ਜਮਾ ਨਹੀਂ ਕਿ ਭੋਰਾ ਵੀ ਨਹੀਂ, ਘੋਨਣ ਵਾਲਾ ਕੰਮ ਆ ਬਾਈ ਜਮਾ ਹੀ ਨਾ।
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂੰਦੀ ਆ, 10 ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਇੱਕ ਦੋ ਦਿਨ ਇੱਧਰ ਉੱਧਰ ਵੀ ਲਿਜਾ ਸਕਦਾ ਜੀ। ਸੋਹਣੀ ਫੇਸ ਕੁਆਲਿਟੀ ਆ, ਬਾਕੀ ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ।
ਬਣੂ ਬਹੁਤ ਬਾਈ ਗਾਂ ਹਜੇ ਕੱਚੀ ਆ, ਵਲਟਨਾਂ ਫੁੱਲ ਪਈਆਂ।
ਸਹੀ ਗੱਲ ਹੈ ਜੀ। ਵਜਨ ਵਜੂਦ ਦੀ ਵੀ ਪੂਰੀ ਚੰਗੀ ਆ, ਪੂਰੀ ਵਜਨ ਚ ਆ ਜੀ ਗਾਂ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ। ਕੱਚੀ ਜ਼ਰੂਰ ਆ ਜੀ, ਪਰ ਫਾਇਦਾ ਹੋ ਜਾਣਾ ਜੀ, ਅੱਜ ਭਾਅ ਚ ਮਿਲ ਜਾਣੀ ਆ ਜਿੱਦੇ ਤਿਆਰ।
ਹਾਂ ਕੱਚੀ ਬਾਈ ਹੈਗੀ ਆ।
ਮੁੱਲ ਬਈ ਲੈਣ ਦੇਣ ਜੇ ਵਾਲਾ ਜੀ ਇਹਦਾ
ਮੁੱਲ ਤਾਂ ਬਾਈ 45,000 ਹੋ ਜੂ, ਹੋ ਜੂ।
ਹੋ ਜੂ ਮਾਨਤਾਨ ਜਮਾਂ ਜੈ।
ਊਂ ਬਾਈ ਇੱਕ ਗੱਲ ਵੇਲਾ, ਮੱਝ ਦੇ ਪੈਸੇ ਲਾਉਣ ਦੀ ਲੋੜ ਨਹੀਂ ਲੈ, ਜਮਾ ਹੀ ਨਹੀਂ ਕਰਦੀ।
ਸਹੀ ਗੱਲ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। 45,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ ਜੀ। ਤਸੱਲੀ ਪਰਖ ਤੁਸੀਂ।